ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਕੇ ਮਾਧਮ ਸੇ ਪਤਾ ਚਲਾ ਹੈ ਕਿ ਇੱਕ ਚਿੱਠੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਆਈ ਪਰ ਵੱਖ-ਵੱਖ ਸ਼ਹਿਰਾਂ ਨੂੰ ਗਈ ਹੈ ਜਿਹਦੇ ਚ ਸੁਰੱਖਿਆ ਦਾ ਰਹਿਣ ਦੇ ਕੇ ਜਿਹੜਾ ਪਾਕਿਸਤਾਨ ਜਾਂਦਾ ਜਾਣਾ ਉਹਨੂੰ ਰੋਕਿਆ ਗਿਆ ਕਿਉਂਕਿ ਜੇ ਜਥਾਕਲਾ ਪਾਕਿਸਤਾਨ ਤੋਂ ਪੰਜਾਬ ਤੋਂ ਜਾਂਦਾ ਵੱਖ-ਵੱਖ ਸ਼ਹਿਰਾਂ ਜਾਂਦਾ ਪਰ ਸਿੱਖ ਕੌਮ ਦਾ ਕਿਸੇ ਕਿਸੇ ਵੀ ਦੇਸ਼ ਨਾਲ ਕਿਸੇ ਵੀ ਕੌਮ ਨਾਲ ਕੋਈ ਵਿਰੋਧ ਨਹੀਂ ਹੈ ਚਾਹੇ ਉਹ ਮੁਸਲਮਾਨ ਭਾਈਚਾਰੇ ਕੀ ਹੋਣ ਚਾਹੇ ਦੁਪਾਰਾ ਚਾਰੇ ਦੇ ਸਿੱਖ ਜਿੱਥੇ ਜਾਂਦਾ ਉਹ ਵੰਡ ਛਕੋ ਕਿਰਤ ਕਰੋ ਨਾਮ ਜੋ ਤੇ ਵੰਡ ਕੇ ਛਕਦਾ ਜੀ ਸੰਦੇਸ਼ ਦਿੰਦਾ ਹੈ ਤੇ ਗੁਰੂ ਨਾਨਕ ਦੇਵ ਜੀ ਸਾਨੂੰ ਸੁਦੇਸ਼ ਇਹ ਦਿੰਦਾ ਹੈ ਤੇ ਜੇ ਪਾਕਿਸਤਾਨਾ ਸਥਿਤ ਗੁਰਦੁਆਰਾ ਮੈ ਦਰਸ਼ਨ ਵਾਲੀ ਜਿੱਥੇ ਜਾਂਦਾ ਜੀ ਇੱਥੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ ਸੁਰੱਖਿਆ ਵਾਲੀ ਜਿਹੜੀ ਗੱਲ ਆ ਉਹ ਥੋਡੀ ਸਰਕਾਰ ਨੇ ਵੇਖਣੀ ਆ ਬਾਜ਼ਤਤ ਸਰਕਾਰ ਦੀ ਇਹ ਪਾਕਿਸਤਾਨੀ ਸਰਕਾਰ ਜਿੱਥਾ ਰੋਕਦੀ ਆ ਫੇਰ ਨਹੀਂ ਬਜਣਾ ਚਾਹੀਦਾ ਪਰ ਜੇ ਉਹ ਨਹੀਂ ਰੋਕਦੇ ਇਹਨਾਂ ਨੂੰ ਰੋਕ ਪਰਬੰਧ ਕਰ ਸਕਦੇ ਨੇ ਸੁਰੱਖਿਆ ਕਰ ਸਕਦੇ ਨੇ ਉਹਨਾਂ ਨੂੰ ਰਿਪੋਰਟ ਦੇਣੀ ਚਾਹੀਦੀ ਸੀ ਪਾਕਿਸਤਾਨ ਸਰਕਾਰ ਕੋ ਕਿ ਉਹ ਜਥੇ ਨੂੰ ਆਉਣ ਜਿਨਾ ਚਾਹੁੰਦੇ ਹੈ ਨਾ ਜਾਂ ਨਹੀਂ ਪਰ ਭਾਰਤ ਸਰਕਾਰ ਵੱਲੋਂ ਇਹ ਇਸ ਕਰਕੇ ਜੇ ਰੋਕ ਦੇਣਾ ਕਿ ਉੱਥੇ ਸੁਰੱਖਿਆ ਦਾ ਪ੍ਰਬੰਧ ਨਹੀਂ ਹੋ ਸਕਦਾ ਇਹ ਤਾਂ ਇੱਕ ਤਰਫਾ ਗੱਲ ਆ ਕਿਉਂਕਿ ਜੇ ਇਹ ਦੋਸਤਾਨ ਪਾਕਿਸਤਾਨ ਚ ਮੈਚ ਕੱਢੇ ਜਾ ਸਕਦਾ ਤੇ ਜਥਾ ਕਿਉਂ ਨਹੀਂ ਜਾ ਸਕਦਾ ਕੋਈ ਜਥਾ ਤੇ ਆਪਣੇ ਗੁਰੂ ਧਾਮ ਹੈ ਦਰਸ਼ਨ ਵਾਲੀ ਜਾਣਾ ਇਹ ਗੁਰੂ ਘਰ ਦੇ ਦਰਸ਼ਨ ਤੋਂ ਰੋਕਣਾ ਮੈਂ ਸਮਝਦਾ ਬੜੀ ਵੱਡੀ ਜਿਹੜੀ ਉਹ ਸਰਕਾਰ ਦੀ ਫੇਲਿਅਰ ਹੈ ਇਸ ਵਕਤ ਸਰਕਾਰ ਫੇਲ ਹੋ ਗਈ ਹੈ ਕਿ ਜੇ ਆਪਣੇ ਕੌਮ ਦੇ ਸਿੱਕੇ ਕੌਮ ਦੇ ਬੰਦਿਆਂ ਜਿਹੜੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਸੁਰੱਖਿਆ ਨਹੀਂ ਦੇ ਸਕਦੀ ਤਾਂ ਕਿਉਂਕਿ ਪਹਿਲਾਂ ਜੰਗ ਦਾ ਮਾਹੌਲ ਸੀ ਉਦੋਂ ਮੰਨਿਆ ਜਾ ਸਕਦਾ ਕਿ ਚਲੋ ਵੀ ਦੋਵੇਂ ਬਨੇ ਤਣਾ ਆ ਹੁੰਦੇ ਕੋਈ ਤਣਾ ਨਹੀਂ ਹੁਣ ਤਾਂ ਵਪਾਰ ਵੀ ਖਲੋਣਾ ਚਾਹੀਦਾ ਹੈ ਜਿਹੜਾ ਕੋਈ ਪਾਕਿਸਤਾਨ ਕਹਣਾ ਚਾਹੁੰਦਾ ਉਹਨੂੰ ਜਾਣ ਵੀ ਦੇਣਾ ਚਾਹੀਦਾ ਜਿਹੜਾ ਉਧਰ ਹੋਣਾ ਚਾਹਦਾ ਉਹਨੂੰ ਵੀ ਹੋਣ ਦੇਣਾ ਚਾਹੀਦਾ ਕਿਉਂਕਿ ਦੋਵੇਂ ਪਾਸੇ ਹੀ ਜਿਹੜੀ ਉਹ ਪਬਲਿਕ ਆ ਉਹ ਨਹੀਂ ਚਾਹੁੰਦੀ جنگ ਬਿਨਾਈ ਉਹ ਵਪਾਰ ਬੰਦ ਉਹਨ ਕਰਨਾ ਚਾਹੁੰਦੀ ਆ ਸਿਰਫ ਜਿਹੜੇ ਸਿਆਸੀ ਲੋਕ ਨੇ ਉਹ ਹੀ ਇਹ ਗੱਲਾਂ ਨੂੰ ਜਿਹੜਾ ਉਤਸ਼ਾਹ ਕਰ ਰਹੇ ਨੇ ਜਾਂ ਇਹ ਉਹ جنگ ਦਾ ਮਾਹੌਲ ਬਣਾ ਰਹੇ ਨੇ ਜਾਂ ਬਣਾਉਂਦੇ ਨੇ ਪਰ ਸਿੱਖ ਧਰਮ ਦਾ ਅਰਦਾਸ ਕਰਦਾ ਆ ਕਿ ਜਿੰਨਾ ਗੁਰਧਾਮਾਂ ਨੂੰ ਸਿਕਪੰਤ ਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ਕਦਾਰ ਪਰ ਸਾਨੂੰ ਵਿਜੇ ਲੈ ਕੇ ਵੀ ਜਾਣ ਤੋਂ ਜੋ ਅਦਾ ਜਾ ਰਿਹਾ ਮਹਿਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਦੀ ਇਸ ਗੱਲ ਦੀ ਨਿੰਦਾ ਕਰਦਾ ਹੈ ਕਿ ਉਹਨਾਂ ਨੇ ਸਾਨੂੰ ਕਿਤਾਬੇ ਚਿੱਤਰ ਰੁਕਿਆ ਕਿਤੇ ਦਿਨੀ ਭਾਰਤ ਪਾਕਿਸਤਾਨ ਮੈਚ ਵੀ ਹੋਇਆ ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਵਪਾਰ ਵੀ ਬੰਦ ਹੈ ਔਰ ਦੂਸਰੇ ਪਾਸੇ ਜਿਹੜੇ ਧਾਰਮਿਕ ਯਾਤਰਾ ਹੀ ਬੰਦ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਭਾਰਤ ਪਾਕਿਸਤਾਨ ਮੈਚ ਹੋ ਸਕਦਾ ਇਹਦਾ ਮਤਲਬ ਦੁਨੀਆ ਪਬਲਿਕ ਚਾਹੁੰਦੀ ਆ ਹਾਰਦਿਕ ਪਬਲਿਕ ਚਾਹੁੰਦੀ ਆ ਤੇ ਪਾਕਿਸਤਾਨੀ ਪਬਲਿਕ ਚਾਹੁੰਦੀ ਹੈ ਕਿ ਦੋਵਾਂ ਚ ਸ਼ਾਂਤੀ ਕਾਇਮ ਰਹੇ ਤੇ ਜੇ ਮੈਚ ਹੋ ਸਕਦਾ ਵਪਾਰ ਵੀ ਖੁੱਲ ਸਕਦਾ ਫਿਰ ਵਪਾਰ ਖੁੱਲ ਸਕਦਾ ਤੇ ਫਿਰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਕਿਉਂ ਵਾਧੇ ਕੀਤੇ ਜਾਂਦੇ ਆ